9 ਸਤੰਬਰ ਨੂੰ ਯਾਨੀ ਲਗਭਗ 1 ਮਹੀਨੇ ਬਾਅਦ ਦੇਸ਼ ਦੇ ਪ੍ਰਧਾਨ ਮੰਤਰੀ ਸਾਹਿਬ ਪੰਜਾਬ ਚੌਂਦੇ ਨੇਗੇ ਪਰ ਲੇਕਿਨ ਫਿਰ ਵੀ ਆ ਕੇ ਪੰਜਾਬ ਦੇ ਲੋਕਾਂ ਦੇ ਦਰਦਾਂ 'ਚ ਹਿੱਸਾ ਪਾਉਣ ਦੀ ਬਜਾਏ ਆ ਕੇ ਕੀ ਕਹਿੰਦੇ ਨੇ ਕਿ 1600 ਕਰੋੜ ਰੁਪਏ ਦੀ ਮੈਂ ਰਾਸ਼ੀ ਜੜੀ ਦੇ ਕੇ ਚੱਲਿਆਗਾ ਮੈਨੂੰ ਅਫਸੋਸ ਆ ਕਿ ਅੱਛਾ ਹੁੰਦਾ ਉਹ लाਡੀ ਜਿਹੜਾ 9 ਸਾਲ ਦਾ ਮਾਰਿਆ ਗਿਆ ਜਿਹਦੇ ਪਿਤਾ ਦਾ ਨਾਮ ਬਾਗ ਪਿੰਡ ਕੌਲੀਆਂ ਦਾ ਰਹਿਣ ਵਾਲਾ ਪਠਾਨਕੋਟ ਜ਼ਿਲ੍ਹੇ ਦਾ ਕਿ ਦੇਖਦੇ ਪ੍ਰਧਾਨ ਮੰਤਰੀ ਸਾਹਿਬ ਪਠਾਨਕੋਟ ਚ ਗਏ ਸੀ ਸਪੀਕਰ ਸਾਹਿਬ ਕਿੱਡਾ ਭਿਆਨਕ ਹਾਦਸਾਗਾ ਤਿੰਨ ਬੱਚੇ ਲਾਡੀ ਲੱਛੂ ਤੇ ਮੀਨੂ ਇੱਕੋ ਬਾਗ ਦੇ ਪਿਤਾ ਦਾ ਨਾਮ ਬਾਗ ਆ ਉਹ ਤਿੰਨ ਬੱਚੇ ਜਿਹੜੇ ਖੜਾ ਚੁੜਣਗੇ ਮਾਰੇ ਗਏ ਉਹਨਾਂ ਦੇ ਪਸ਼ੂ ਤਬਾਹ ਹੋ ਗਏ ਕਿਉਂਕਿ ਗੁੱਜਰ ਬਰਾਦਵੀ ਨੂੰ ਬਲਾਕ ਕਰਦੇ ਸੀ ਪਸ਼ੂਆਂ ਦਾ ਕੰਮ ਕਰਦੇ ਸੀ ਪਰ ਅਫਸੋਸ ਦੇਖਦੇ ਪ੍ਰਧਾਨ ਮੰਤਰੀ ਸਾਹਿਬ ਨੇ ਉਸ ਜੇ ਬਾਗ ਨੂੰ ਬਲਾ ਲੰਦੇ ਬਲਾ ਕੇ ਗੱਲ ਨਾਲ ਲਾ ਲੰਦੇ ਸ਼ਾਇਦ ਉਦੇ ਅਥਰੂ ਪੁੰਜੜ ਦਾ ਥੋੜਾ ਬਹੁਤਾ ਕੰਮ ਦੇਸ਼ ਦੇ ਪ੍ਰਧਾਨ ਮੰਤਰੀ ਸਾਹਿਬ ਕਰ ਜਾਂਦੇ ਪਰ ਲੇਕਿਨ ਨਹੀਂ ਦੇਸ਼ ਦੇ ਪ੍ਰਧਾਨ ਮੰਤਰੀ ਸਾਹਿਬ ਨੇ ਇੱਕ ਸ਼ਬਦ ਉਸ ਬਾਗ ਦੇ ਪਰਿਵਾਰ ਦੇ ਲਈ ਜਾਂ ਉਸ ਕੇਸ਼ਬ ਦੇ ਲਈ ਨਹੀਂ ਬੋਲਿਆ ਜੀ ਦੀ ਉਮਰ ਮਹਿਜ 12 ਸਾਲ ਅਸਰ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਜਿਹੜੀ ਅਫਗਾਨਿਸਤਾਨ ਦੀ ਤਾਲਿਬਾਨ ਸਰਕਾਰ ਨੂੰ ਚੰਦ ਘਟਿਆਂ ਚ ਮਦਦ ਵੀ ਬਚਾਉਂਦੀ ਆ ਤੇ ਹਮਦਰਦੀ ਵੀ ਬਰੜ ਕਰਦੀ ਆ ਪੰਜਾਬ ਉਹ ਸੂਬਾ ਕਾ ਜਿਹਨੇ 1968 ਦੀ ਗੱਲ ਕਰ ਲਈਏ 1962 ਦੀ ਗੱਲ ਕਰ ਲਈਏ 1965 ਦੀ ਗੱਲ ਕਰ ਲਈਏ ਸਪੀਕਰ ਸਾਹਿਬ 1971 ਦੀ ਗੱਲ ਕਰ ਲਈਏ ਇਹਨਾਂ ਸਾਰੀਆਂ جنگਾਂ ਦੇ ਅੰਦਰ ਦੇਸ਼ ਦਾ ਸਾਥ ਇੱਕ ਥੋਕ ਕੇ ਦਿੱਤਾ ਪੰਜਾਬ ਦੇ ਲੋਕਾਂ ਨੇ ਇੱਕ ਥੋਕ ਕੇ ਸਾ ਦਿੱਤਾ ਮੇਰਾ ਆਪਣਾ ਪਿਤਾ ਮੇਰਾ ਆਪਣਾ ਪਿਤਾ ਸਰਦਾਰ ਬੇਦ ਸਿੰਘ ਜੀ ਇਸ ਦੁਨੀਆ ਤੇ ਨਹੀਂ ਰਹੇ ਉਹਨਾਂ ਨੇ 1962 ਦੀ ਜੰਗ ਵੀ ਲੜੀ 1971 ਦੀ ਜੰਗ ਵੀ ਲੜੀ ਔਰ ਦੇ ਬੇੜਾ ਕਹਿਣ ਦਾ ਪਾਵਾ ਕਿ ਸਾਡੇ ਲੋਕਾਂ ਨੇ ਪੰਜਾਬ ਦੇ ਲੋਕਾਂ ਨੇ ਜੰਗਾਂ ਲੜੀਆਂ ਔਰ ਦੇਸ਼ ਨੂੰ ਪ੍ਰੋਟੈਕਟ ਕੀਤਾ ਅੱਜ ਜਦੋਂ ਪੰਜਾਬ ਨੂੰ ਲੋੜ ਸੀ ਤਾਂ ਮੈਂ ਸਮਝਦਾ ਭਾਰਤੀ ਜਨਤਾ ਪਾਰਟੀ ਨੇ ਪੰਜਾਬ ਦੇ ਨਾਲ ਧੋਖਾ ਕਮਾਇਆ ਪੰਜਾਬ ਦੇ ਨਾਲ ਧਗਾ ਕਮਾਇਆ ਪੰਜਾਬ ਦੀ ਪਿੱਠ ਛੁਰਾ ਮਾਰਿਆ